ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਮਾਖੇ ਵਾਲੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੰਗਰੇਜ਼ਾਂ ਵੇਲੇ ਦੀ ਕੋਈ ਹਵੇਲੀ ਹੈਗੀ। ਸੋ ਨਹਿਰੀ ਕੋਠੀ ਵੀ ਕਹਿੰਦੇ ਨੇ ਆਪਾਂ ਪਿੰਡਾਂ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਅੰਦਰੋਂ, ਤੇ ਬਾਕੀ ਬਾਈ ਹੋਰੇ ਜਿਹੜੇ ਇੱਥੇ ਹੈਗੇ ਨੇ, ਇਹਨਾਂ ਨੂੰ ਬਹੁਤ ਜਾਣਕਾਰੀ ਵੀ ਹੈਗੀ ਇਹਦੀ, ਦੱਸਣਗੇ ਆਪਾਂ ਨੂੰ। ਬਾਈ, ਕਿੰਨੀ ਕੁ ਪੁਰਾਣੀ ਆ ਇਹ ਹਵੇਲੀ?
ਵੀ ਦੋ ਸੌ ਸਾਲ ਕਹਿੰਦੇ ਆ ਬਈ, ਦੋ ਸੌ ਸਾਲ ਪੁਰਾਣੀ ਹੈ।
ਅੱਛਾ, ਤੇ ਇੱਕ ਇੱਧਰ ਕੈਮਰਾ ਮਾਰਦੇ ਕਮਲ ਤੇ ਆਜੋ ਬਾਈ।
ਕਮਲਾ ਆ ਜਾਵੇ ਦੱਸ ਦਿਆ ਕਰ ਤੂੰ।
ਇਹ ਕੀ ਚੀਜ਼ ਹੁੰਦੀ ਸੀ ਬਾਈ ਉਸ ਟਾਈਮ ਤੇ?
ਇਹ ਤਾਂ ਉਦੋਂ ਐਂ ਕਹਿੰਦੇ ਸੀ ਵੀ ਅੰਗਰੇਜ਼ਾਂ ਵੇਲੇ ਦੇ ਕੋਈ ਘੋੜਿਆਂ ਦਾ ਤਬੇਲਾ ਸੀਗਾ ਜੀ, ਇਹ ਘੋੜਿਆਂ ਦੇ ਤਬੇਲੇ ਆ ਇਹ ਉਦੋਂ ਦੇ ਬਣੇ ਹੋਏ।
ਅੱਛਾ, ਤੁਸੀਂ ਕੋਈ ਠੀਕ ਆ।
ਹਾਂ,
ਤੇ ਇੱਕ ਤੁਸੀਂ ਦੱਸ ਰਹੇ ਸੀ ਇਹਦੇ ਚ ਕਿਵੇਂ ਗਾਡਰ ਗੁੱਡਰ ਕਿਵੇਂ ਚੜੇ ਹੁੰਦੇ ਸੀ ਉਦੋਂ
ਗੜ ਰੇਲ ਗੱਡੀ ਤੇ ਚੜੇ ਹੋਏ ਜੀ ਇਹ 'ਚ।
ਇਹਦੇ ਚ? ਠੀਕ ਆ।
ਰੇਲ ਗੱਡੀ ਦੇ ਗੱਡ ਦੇਖ ਲਓ ਤੁਸੀਂ ਮੌਜੂਦਾ, ਫੋਟੋਆਂ ਖਿੱਚ ਲਓ ਉਦੋਂ ਦੀ।
ਅੱਛਾ, ਆ ਜਾਓ ਦਿਖਾ ਦਿੰਦੇ ਆ। ਅੱਛਾ, ਰੇਲ ਗੱਡੀ ਦੇ ਗਾਡਰ ਚੜੇ ਹੋਏ ਸੀ ਇਹਦੇ ਵਿੱਚ।
ਹਾਂ ਜੀ,
ਇਹ ਸਾਰਾ ਉਦੋਂ ਦੀ ਆ, ਮਤਲਬ ਦੋ ਸੌ ਸਾਲ ਪੁਰਾਣਾ ਜਿੰਨਾ ਵੀ ਇੱਥੇ ਹੈਗਾ।
ਹਾਂ, ਇਹ ਗੱਲ ਸਾਰਾ ਆਹ ਨਾ ਜੀ, ਉਹ ਸਾਰਾ ਸੀਨ ਲੈ ਲਓ ਉਹਦਾ ਜੀ। ਉਹ ਘੋੜਿਆਂ ਤਬੇਲੇ ਹੀ ਸੀਗਾ ਜੀ ਉਹ।
ਅੱਛਾ, ਇੱਥੇ ਘੋੜੇ ਬੰਨ੍ਹਦੇ ਹੁੰਦੇ ਸੀ ਆਪਣੇ।
ਉਹ ਹੋ ਮੇਰਾ ਜੀ। ਹਾਂ ਜੀ, ਖਜ਼ਾਨੇ ਦੀ ਤਾਂ ਫੇਰ ਲੈ ਲਾਂਗੇ ਅੰਦਰੋਂ। ਹੂੰ, ਉਹਦੇ ਹੋਰ
ਸੋ ਆਜੋ, ਬਾਕੀ ਅੰਦਰੋਂ ਵੀ ਦਿਖਾਉਣੇ ਆ ਤੁਹਾਨੂੰ। ਸੋ ਆਜੋ ਦੋਸਤੋ, ਤੁਹਾਨੂੰ ਅੰਦਰੋਂ ਬਾਕੀ ਹਵੇਲੀ ਦਿਖਾਉਣੇ ਆ ਤੇ ਬਾਈ ਹੋਰੇ ਜਾਣਕਾਰੀ ਵੀ ਦੇਣਗੇ ਆਪਾਂ ਨੂੰ ਕੀ ਕੁਛ ਹੈ ਇਹਦੇ ਵਿੱਚ। ਬਾਕੀ ਤੁਹਾਨੂੰ ਪਤਾ ਹੀ ਆ, ਵਿਰਾਸਤੀ ਚੀਜ਼ਾਂ ਦੀ ਸਾਂਭ ਸੰਭਾਲ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ। ਤੇ ਆ ਜਾ
ਲੈ, ਉਹ ਤਾਂ ਮਿੰਟਾਂ 'ਚ ਤਾਂ ਲੱਗ ਜਾਣਗੀਆਂ।
ਆ ਜਾ ਆ ਜਾ ਆਜੋ, ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ।
ਆਹ ਤਾਂ ਬਈ ਅੰਗਰੇਜ਼ਾਂ ਦਾ ਪੱਖਾ ਹੈਗਾ, ਲੱਕੜ ਦਾ ਸੀ ਇਹਦੇ 'ਚ। ਆਹ ਦੇਖੋ, ਆ ਇਹਦੇ ਵਿੱਚ ਪੱਖਾ ਸੀ ਲੱਗਿਆ ਹੋਇਆ, ਇਹ ਝੂਲਦੇ ਹੁੰਦੇ ਇਹਨੂੰ ਐ ਉਦੋਂ ਉਸ ਟਾਈਮ 'ਚ।
ਲੱਕੜ ਦਾ ਪੱਖਾ ਜੀ। ਆਇਆ ਬਾਈ ਅੰਦਰ ਦਿਖਾ ਦੇ। ਠੀਕ ਆ। ਇਹ ਦੋਨਾਂ ਕੁੰਡੀਆਂ ਦੇ ਵਿੱਚ, ਤਿੰਨਾਂ ਦੇ ਵਿੱਚ ਬੰਨਿਆ ਹੁੰਦਾ ਸੀ ਜੀ।
ਬ- ਹਾਂ, ਉਹ ਝੱਲਦੇ ਹੁੰਦੇ ਉਸ ਟਾਈਮਾਂ 'ਚ।
ਠੀਕ ਆ,
ਆਹ ਗਿੱਠਾ ਸਾਹਿਬ ਨੇ ਜੀ, ਗਿੱਠੇ ਨੇ ਇਹ ਉਸ ਟਾਈਮ।
ਠੀਕ ਆ। ਸਰਦੀਆਂ ਦੇ ਵਿੱਚ ਜਦੋਂ।
ਹਾਂ, ਇਹ ਤੱਤੇ ਹੁੰਦੇ ਸੀ, ਇਹ ਚੀਜ਼ ਇਹੀ ਜਿਹੀ ਚੀਜ਼ ਹੈ ਇਹ, ਗਰਮ ਹੁੰਦੇ ਸੀ।
ਠੀਕ ਆ। ਤੇ ਬਾਕੀ ਇੱਧਰ ਕਮਰਾ ਆ ਗਿਆ ਨਾਲੇ, ਇਹ ਰਸੋਈ ਸੀ।
ਇਹ ਰਸੋਈ ਹੈ ਜੀ, ਉਹ ਟਾਈਮ ਦੀ ਰਸੋਈ ਹੈ ਇਹ।
ਅੱਛਾ, ਇਹ ਉਸ ਟਾਈਮ ਦੀ ਰਸੋਈ ਬਣੀ ਹੋਈ ਹੈਗੀ।
ਹੂੰ
ਤੇ ਇੱਧਰ ਤੁਸੀਂ ਦਰਵਾਜ਼ੇ ਦੇਖ ਸਕਦੇ ਹੋ, ਜਿਹੜੇ ਅੱਜ ਕੱਲ੍ਹ ਆਪਾਂ ਹਵੇਲੀਆਂ ਦੇ ਵਿੱਚ ਸ਼ੌਂਕ ਨਾਲ ਬਣਾਉਣੇ ਆਗੇ, ਉਸ ਟਾਈਮ ਤੇ ਬਣੇ ਹੋਏ ਨੇ।
ਹੂੰ ਆਹ ਲਾਟੂ ਜੀ ਪੱਥਰ ਦੇ ਆ ਜੀ, ਆਹ ਪੱਥਰ ਦੇ ਆ,
ਤੇ ਅੱਛਾ, ਇਹ ਸਾਰੇ ਪੱਥਰ ਦੇ ਨੇ ਬਈ ਲੱਗੇ ਹੋਏ ਜਿੰਨੇ ਕੁੰਡੇ ਕਬਜੇ ਨੇ।
ਆਹ ਪੱਥਰ ਦਾ।
ਹੈ ਜੀ। ਤੇ ਲੱਕੜ ਵੀ ਤੁਸੀਂ ਦੇਖ ਸਕਦੇ ਹੋ ਆਪਾਂ ਕਿਤੋਂ ਵੀ ਖਰਾਬ ਨਹੀਂ ਹੋਈ। ਅੱਜ ਕੱਲ੍ਹ ਉਹਦੀ ਸਿਉਂਕ ਨਾਲ ਖਰਾਬ ਹੋ ਜਾਂਦੀ ਹੈ ਬਾਈ, ਹਨਾ?
ਹੂੰ, ਦੇਖ ਲਓ ਤੁਹਾਡੇ ਸਾਹਮਣੇ।
ਸਿਉਂਕ ਆਹ ਦੇਖੋ ਉੱਤੇ ਤੁਰੀ ਫਿਰਦੀ ਹੈਗੀ, ਪਰ ਲੱਕੜ ਨੂੰ ਖਰਾਬ ਨਹੀਂ ਕਰ ਸਕਦੀ।
ਹੂੰ, ਇਹ ਰਸੋਈ ਹੈ ਜੀ, ਇੱਥੇ ਐਸਡੀਓ ਸਾਹਿਬ ਦੀ ਰਿਹਾਇਸ਼ ਵੀ ਸੀਗੀ ਜੀ।
ਅੱਛਾ ਜੀ, ਠੀਕ ਆ।
ਰਸੋਈ ਸੀ ਬਹੁਤ ਪੂਰੀ ਸਟੈਂਡਰਡ ਦੀ ਰਸੋਈ ਸੀ ਜੀ ਇਹ,
ਇਸ ਹਵੇਲੀ ਦੇ ਵਿੱਚ ਥੋੜਾ ਹੁਣ ਮਤਲਬ ਅੰਦਰੋਂ ਕਿਤੋਂ ਕਿਤੋਂ ਜਗ੍ਹਾ ਤੋਂ ਡਿੱਗੀ ਵੀ ਪਈ ਹੈ ਹਨਾ ਬਾਈ ਥੋੜੀ ਬਹੁਤੀ।
ਸਾਰੀ ਡਿੱਗੀ ਪਈ ਦਿੱਤਾ ਜੀ।
ਠੀਕ ਆ। ਤੇ ਇੱਧਰ ਮਤਲਬ ਸਾਰੀ ਬਾਉਂਡਰੀ ਹੈਗੀ, ਇੱਧਰੋਂ ਮਗਰੋਂ ਦੇਖ ਸਕਦੇ ਆਪਾਂ ਡਿੱਗੀ ਪਈ ਹੈ।
ਤਲਾਈ ਹੈ ਜੀ ਉਹ, ਤਲਾਈ ਹੈ, ਬਾਈ ਪੌੜੀਆਂ ਦੀ ਤਲਾਈ ਹੈ ਉਹ, ਦਿਖਾ ਦਿਆਂਗੇ ਤੁਹਾਨੂੰ ਹੁਣ।
ਤਲਾਈ। ਅੱਛਾ, ਜੋ ਦਿਖਾਵਾਂਗੇ ਤੁਹਾਨੂੰ, ਤਲਾਈ ਵੀ ਦਿਖਾਉਣੇ ਤੁਹਾਨੂੰ ਬਾਈ ਪੌੜੀਆਂ ਦੀ। ਬਾਕੀ ਦਰਵਾਜ਼ੇ ਦਰੂਜੇ ਦੇਖ ਸਕਦੇ ਬਹੁਤ ਮਤਲਬ ਸਖਤ ਲੱਗੇ ਹੋਏ ਨੇ ਹਨਾ ਬਾਈ।
ਹੂੰ, ਦਿਖਾਉਣੀ ਤੁਹਾਨੂੰ ਤਾਂ ਬਾਈ।
ਆਜੋ ਬੂਟਾ ਸਿੰਘ ਜੀ।
ਆਹ ਤਾਂ ਤੋਂ ਐ ਪੱਖੇ ਝੂਲਦੇ ਸੀ ਇਹਨੂੰ ਮਤਲਬ।
ਅੱਛਾ, ਇਹ ਥੱਲੇ ਬੈਠ ਕੇ ਹਵਾ ਲੈਂਦੇ ਸੀ। ਇਹ ਮੇਨ ਮਤਲਬ ਮੇਨ ਦਰਬਾਰ ਆ ਗਿਆ ਜੀ ਹਨਾ ਐਂਟਰੀ ਤੇ।
ਹੂੰ, ਦਰਬਾਰ ਸੀਗਾ ਜੀ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ
ਔਰ ਰੇਲ ਗੱਡੀ ਚੈਨਰ ਹੈ ਜੀ,
ਹਵੇਲੀ ਥੋੜੀ। ਇਹ ਕਿਵੇਂ ਜੀ?
ਰੇਲ ਗੱਡੀ ਹੈ ਜੀ, ਰੇਲ ਗੱਡੀ ਦੇ ਚੈਨਰ ਪਾਏ ਹੋਏ ਵਿੱਚ।
ਅੱਛਾ, ਰੇਲ ਗੱਡੀ ਦੇ ਚੈਨਰ ਪਾਏ ਹੋਏ ਨੇਗੇ।
ਹਾਂ,
ਤੇ ਬਾਕੀ ਇੱਟ ਦੇਖ ਸਕਦੇ ਹਾਂ ਆਪਾਂ, ਦੋ ਸੌ ਸਾਲ ਪੁਰਾਣੀ ਹਵੇਲੀ ਦੱਸੀ ਜਾਂਦੀ ਹੈ ਇਹ।
ਹੂੰ,
ਸਭ ਤੋਂ ਪਹਿਲਾਂ ਬਾਈ ਇੱਥੇ ਕੀ ਮਤਲਬ ਹਵੇਲੀ ਦੇ ਵਿੱਚ ਨਹਿਰੀ ਮੁਲਾਜ਼ਮ ਰਹਿੰਦੇ ਹੁੰਦੇ ਸੀਗੇ ਉਦੋਂ ਤੋਂ ਹੀ?
ਨਹੀਂ, ਉਦੋਂ ਅੰਗਰੇਜ਼ ਕਹਿੰਦੇ ਆ ਜੀ, ਅੰਗਰੇਜ਼ ਰਹਿੰਦੇ ਸੀ, ਅੰਗਰੇਜ਼।
ਅੱਛਾ, ਅੰਗਰੇਜ਼ ਰਹਿੰਦੇ ਹੁੰਦੇ ਸੀ।
ਅੰਗਰੇਜ਼ਾਂ ਦੀ ਹੈ ਵਿਰਾਸਤ ਇਹ ਸਾਰੀ।
ਸਾਰੀ ਵਿਰਾਸਤ ਗੋਲ ਡਾਟਾ ਅੱਜ ਕੱਲ੍ਹ ਆਪਾਂ ਹਵੇਲੀਆਂ 'ਚ ਬਣਾਉਣੇ ਆਂਗੇ ਬੜੇ ਸ਼ੌਂਕ ਨਾਲ ਹਨਾ ਮਿਸਤਰੀਆਂ ਤੋਂ, ਜਿਹੜੀਆਂ ਕਿ ਹੁਣ ਮਿਸਤਰੀ ਕਹਿੰਦੇ ਨੇ ਇਹਨਾਂ ਦੀ ਬਣਵਾਈ ਮਤਲਬ ਉਹ ਤਾਂ ਆਮ ਹੀ ਬਣਾਉਂਦੇ ਸੀ ਬਈ ਹਨਾ ਸਾਰੇ।
ਹੂੰ ਉਦੋਂ ਤਾਂ ਆਮ ਹੀ ਹੋਣਗੇ ਜੀ, ਆਮ ਹੀ ਸੀ ਉਹ ਤਾਂ।
ਹੂੰ ਤੇ ਤੁਸੀਂ ਸਕਦੇ ਬਣਤਰ ਇਧਰ ਖਿੜਕੀਆਂ ਕਮਲ
ਹੂੰ ਕਮਲ ਖਿੱਚ ਲੈ ਫੋਟੋ ਭਾਈ ਇਹਦੀਆਂ।
ਤੇ ਆ ਜਾਓ ਤੁਹਾਨੂੰ ਬਾਕੀ
ਠੰਡੇ ਆ ਜਮਾਂ ਇਹ। ਆਹ ਇਹ ਪੁਰਾਣੀ ਹੈ ਇਹ ਸਾਰੀ ਦਿਖਾ ਤਲਾਈ ਵੀ ਦਿਖਾਉਣੇ ਤੁਹਾਨੂੰ, ਪੌੜੀਆਂ ਨੰਗੀਆਂ ਕਰਕੇ ਦਿਖਾ ਦਾਂਗੇ ਤੁਹਾਨੂੰ।
ਤਲਾਈ ਕਿਹੜੇ ਪਾਸੇ ਬੂਟੇ?
ਹੋਰ ਦੱਸੋ। ਆਹ ਦਿਖਾਓ ਜੀ ਸਾਰੀ।
ਸਾਰਾ ਇਧਰੋਂ
ਆਹ ਲੈਟਰਿੰਗ ਬਾਥਰੂਮ ਸੀਗਾ ਜੀ।
ਠੀਕ ਆ। ਇਧਰ ਇਧਰ ਲੈਟਰਨ ਬਾਥਰੂਮ। ਅੱਛਾ, ਹਵੇਲੀਆਂ 'ਚ ਉਸ ਟਾਈਮ ਤੇ ਵੀ ਲੈਟਰਨ ਬਾਥਰੂਮ ਜਿਹੜੇ ਅਟੈਚ ਹੁੰਦੇ ਸੀ ਬਾਈ ਨਾਲ, ਇਧਰ ਬਣੇ ਹੋਏ ਨੇਗੇ
ਹੂੰ ਹਾਂ ਜੀ। ਆਹ ਗੀਠਾ ਸਾਹਿਬ ਆ ਜੀ, ਸੇਕਣ ਵਾਲੇ ਸੀ ਉਸ ਟਾਈਮ 'ਚ।
ਸੇਕਣ ਵਾਸਤੇ। ਇਹ ਸੇਕਣ ਵਾਸਤੇ ਹਰੇਕ ਕਮਰੇ 'ਚ ਹੀ ਬਣਿਆ ਹੁੰਦਾ ਸੀਗਾ, ਉਸ ਕਮਰੇ 'ਚ ਵੀ ਬਣਿਆ ਹੋਇਆ, ਇਹ 'ਚ ਵੀ ਬਣਿਆ ਹੋਇਆ ਹਨਾ।
ਹੋਰ ਉਦੋਂ ਬਣੇ ਹਰ ਇੱਕ ਸੀਗਾ ਜੀ। ਹਾਂ ਜੀ।
ਮੇਨ ਆ ਗਈ ਇਹ ਲੌਬੀ।
ਉਹ ਰੇਲ ਗੱਡੀ ਦੀਆਂ ਲੀਹਾਂ ਜੀ।
ਠੀਕ ਆ।
ਅੱਛਾ, ਇਹ ਚੈਨਲ ਪਾਏ ਹੋਏ ਬਾਈ ਇਹਦੇ ਚ।
ਹੂੰ ਇਹੀ ਚੈਨਲ ਪਾਏ ਹੋਏ ਨੇ ਰੇਲ ਗੱਡੀ ਦੇ, ਉਹ ਮਾੜਾ ਜ਼ੂਮ ਕਰਕੇ ਵਿਖਾ ਦੇ।
ਹਾਂ, ਜ਼ੂਮ ਕਰਤਾ।
ਹੂੰ ਉਰਾਂ ਮਾੜਾ ਜਿਹਾ ਦੇਖੀ ਜਮੀ ਉਹੀ ਹੈ ਉੱਤੋਂ।
ਛੱਤ ਦੇ ਵਿੱਚ ਇਹ ਪਾਏ ਹੋਏ ਨੇਗੇ।
ਆ ਡਿੱਗਣ ਵਾਲਾ ਕੰਮ ਹੀ ਹੈ ਬਾਈ।
ਹਾਂ, ਇਹ ਸਾਰਾ ਡਿੱਗਣ ਵਾਲਾ ਹੋਇਆ ਪਿਆ, ਰਿਸਕੀ ਆ ਹਨਾ ਥੋੜਾ ਕੰਮ।
ਰਿਸ਼ਕਾ ਰਿਸ਼ਕੇ ਦਾ ਰਿਸ਼ਕ ਉਰਾਂ ਉਰਾਂ ਬਾਹਲਾ
ਬਾਈ।
ਸੋ ਹੁਣ ਤਾਂ ਇੱਥੇ ਘਰਾਂ ਦੇ ਵਿੱਚ ਲਾਉਣੇ ਹੀਟਰ, ਸਿਆਲਾਂ ਦੇ ਵਿੱਚ ਕਮਰੇ ਨਿੱਘਾ ਕਮਰਾ ਨਿੱਘਾ ਕਰਨ ਵਾਸਤੇ।
ਲੈ ਜਦੋਂ ਆਪਾਂ ਹੀਟਰ ਹੁਣ ਲਾਉਣੇ ਹੈਗੇ ਘਰਾਂ ਦੇ ਵਿੱਚ, ਸਿਆਲਾਂ ਦੇ ਜੀ ਉਹ ਸੀਗਾ ਜੀ ਗੀਠਾ ਹੈ ਜੀ ਪੂਰਾ ਵਧੀਆ ਹੀਟਰ ਆ ਉਸ ਟਾਈਮ ਦਾ।
ਇਹ ਹੀਟਰ ਹੈਗਾ, ਅੱਜ ਉਹ ਪੁਰਾਣੇ ਸਮੇਂ ਦਾ ਹੀਟਰ ਆ ਗਿਆ, ਦੋ ਸੌ ਸਾਲ ਪੁਰਾਣਾ ਹੀਟਰ ਆ ਗਿਆ ਇਹ।
ਹਾਂ,
ਤੇ ਆ ਜਾ ਇਧਰਲੇ ਪਾਸੇ ਬਾਈ,
ਆਹ ਦੇਖ ਲਿਆ ਬਾਉਂਡਰੀ ਖਿੱਚ ਲਓ।
ਇਧਰ ਆ ਉਹ ਆ ਗਿਆ ਆਪਣਾ ਪੋਰਚ।
ਪੋਸਟ ਪੋਰਚ ਹੁੰਦਾ ਜੀ, ਪੋਰਚ ਹੈ ਨਾ ਉਸ ਟਾਈਮ ਦਾ ਜੀ।
ਹਾਂ, ਉਸ ਟਾਈਮ ਦਾ ਪੋਰਚ ਆ ਗਿਆ ਇਹ ਜਿੱਥੇ।
ਆਹ ਡੱਕਾ ਨਾ ਬਾਈ। ਇਹਦੀਆਂ ਜੀ ਬਾਈ ਪੌੜੀਆਂ ਨੇ ਇਸ ਰੋਡ ਤੇ ਥੱਲੇ ਤਲਾਈ ਹੈ ਜੀ, ਮਤਲਬ ਇਹ ਇੱਟ ਦੀ ਆਹ ਪੌੜੀਆਂ ਜੀ ਇਹਦੀਆਂ।
ਅੱਛਾ
ਤੇ ਤੁਹਾਨੂੰ ਨਹੀਂ ਯਕੀਨ ਆਪਾਂ ਪੱਟ ਕੇ ਦੇਖ ਲਓ ਕਹੀ ਨਾ, ਬਾਈ ਹੈ ਜੀ ਇਸ ਰੋਡ ਤੇ ਇਹ।
ਅੱਛਾ,
ਆਹ ਦੇਖੋ ਜੀ ਬਾਈ ਪੌੜੀਆਂ ਇੱਥੇ ਬਣਦੀਆਂ ਜੀ ਇਹ। ਉਰੇ ਬਾਈ ਪੌੜੀਆਂ ਮਤਲਬ ਬਣ ਜਾਂਦੀਆਂ ਤਲਾਈ ਦੀਆਂ, ਡੂੰਘੀ ਭਰ ਰਹੇ ਨਾ ਗੰਦ ਫੂਸ ਦਾ ਹੁਣ ਤਾਂ ਇਹ।
ਇੱਥੋਂ ਠੀਕ ਆ। ਇਹਨੂੰ ਕਾਹਦੇ ਵਾਸਤੇ ਵਰਤਦੇ ਸੀ ਬੂਟਾ ਸਿੰਘ ਜੀ ਉਸ ਟਾਈਮ ਤੇ?
ਆ ਉਦੋਂ ਨਹਾਉਂਦੇ ਸੀ ਜੀ ਇਹ 'ਚ, ਤਲਾਈ ਹੈ ਜੀ ਆਹ ਦੇਖ ਲਓ, ਉਹ ਬਾਉਂਡਰੀ ਤਲਾਈ ਦੀ ਆ ਗਈ ਜੀ ਇਹ।
ਅੱਛਾ, ਨਹਾਉਣ ਵਾਸਤੇ ਵਰਤਦੇ ਸਾਰੇ। ਠੀਕ ਆ ਠੀਕ ਆ। ਨਾਲ ਦੀ ਨਾਲ ਸਵਿਮਿੰਗ ਪੂਲ ਜਿਹਨੂੰ ਕਹਿ ਦਿੰਦੇ ਆਪਾਂ, ਇਹ ਸਵਿਮਿੰਗ ਪੂਲ ਹੁੰਦਾ ਸੀ ਉਸ ਟਾਈਮ ਤੇ।
ਹਾਂ, ਉਹ ਇੱਥੋਂ ਆਹ ਪੌੜੀਆਂ ਆ।
ਤੇ ਇੱਟ ਦਿਖਾ ਦੇ ਬਈ ਮਾੜੀ ਜਿਹੀ, ਕਿੱਡੀ ਕਿੱਡੀ ਇੱਟ ਲੱਗੀ ਵੀ ਇਹਦੇ ਵਿੱਚ।
ਹੂੰ ਆਹ ਦੇਖੋ ਜੀ, ਇਹ ਇਸ ਨੂੰ ਥੱਲੇ ਨੂੰ ਬਾਈ ਨੇ ਗਈਆਂ ਇਹ।
ਅੱਛਾ, ਆ ਇੱਟ ਮਾੜੀ ਜ਼ੂਮ ਕਰਕੇ ਦਿਖਾਈ ਕਮਲ, ਬਹੁਤ ਵੱਡੇ ਸਾਈਜ਼ ਦੀ ਇੱਟ ਲੱਗੀ ਵੀ ਆ ਹਨਾ ਇੱਥੇ ਬਾਈ।
ਹੂੰ
ਤੇ ਬਾਕੀ ਇੱਧਰਲੇ ਪਾਸੇ ਵਿਊ ਵੀ ਦਿਖਾ ਦੇ ਹਵੇਲੀ ਦਾ। ਇਹ ਬੈਕ ਸਾਈਡ ਤੋਂ ਜਿਹੜਾ ਵਿਊ ਆ ਗਿਆ ਹਵੇਲੀ ਦਾ, ਬਹੁਤ ਸੋਹਣੀ ਹਵੇਲੀ ਆ ਬਈ।
ਹੂੰ ਆਹ ਦੇਖੋ ਨਾ ਆਪਾਂ, ਆਹ ਦੇਖ, ਆਹ ਚੀਜ਼ ਹੈ ਇਹ, ਉਹ ਤਾਂ ਸੁੰਦਰਤਾ ਹੋਈ ਸੀ ਹੋਣੀ।
ਹੂੰ
ਆਹ ਦੇਖੋ ਜੀ, ਇਹ ਤਲਾਈ ਹੈ ਇਸ ਲੋੜ ਤੇ।
ਠੀਕ ਆ ਜੀ। ਤੇ ਆਹ ਕੀ ਬਣਿਆ ਹੋਇਆ ਸੀ ਬੂਟਾ ਸਿੰਘ ਜੀ?
ਉਹਦਾ ਇੱਕ ਇਹਦਾ ਐਸ ਦੀ ਗੱਡੀ ਖੜਨ ਵਾਸਤੇ ਸੀਗਾ ਜੀ ਇਹ।
ਅੱਛਾ
ਮਗਰੋਂ ਐਸ ਡੀ ਸਾਹਿਬ ਨੇ ਰਹਿੰਦੇ ਜਦੋਂ ਖਜ਼ਾਨੇ ਵੇਲੇ, ਉਦੋਂ ਗੱਡੀ ਗੁੱਡੀ ਖੜਦੀ ਸੀ ਜੀ ਤੇ ਇਹਦੇ ਇਹਦਾ ਬਾਅਦ ਚ ਇਹਦਾ ਗੱਡੀ ਗੁੱਡੀ ਵਾਸਤੇ।
ਠੀਕ ਆ, ਉਦੋਂ ਬਾਅਦ ਬਣਾਈ ਗਈ ਹੈ ਇਹ ਚੀਜ਼, ਇਹ ਬਾਅਦ ਚ ਬਣੀਆਂ ਹੋਈਆਂ ਚੀਜ਼ਾਂ ਨੇ। ਇੱਥੇ ਗੱਡੀ ਖੜਦੀ ਸੀ।
ਬਾਕੀ ਇਹਦੇ 'ਚ ਵੀ ਪਾਏ, ਇਹਦੇ 'ਚ ਵੀ ਉਹੀ ਪੁਰਾਣੀਆਂ ਚੀਜ਼ਾਂ ਨੇ ਹਨਾ, ਬੱਤੇ ਬਾਲੇ।
ਨਹੀਂ ਤਾਂ ਬਾਲੇ ਹੋਣਗੇ ਜੀ ਇਹ 'ਚ ਤਾਂ।
ਹਾਂ, ਬਾਲੇ ਪਾਏ ਹੋਏ ਨੇਗੇ।
ਹਾਂ, ਬਾਲੇ ਇਹਦਾ।
ਇੱਟ ਨਵੀਂ ਲੱਗੀ ਵੀ ਆਪਣੀ ਹੁਣ ਵਾਲੀ ਇਹਦੇ ਵਿੱਚ ਸਾਰੀ।
ਹੂੰ।
ਤੇ ਆਹ ਕਿਵੇਂ ਖੜਾ ਹੈਗਾ ਜੀ ਇੱਕ?
ਇਹਦਾ ਮਤਲਬ ਜਨਰੇਟਰ ਆ ਜੀ।
ਅੱਛਾ
ਇਹ ਜੋ ਐਸ ਸਾਹਿਬ ਇੱਥੇ ਰਹਿੰਦੇ ਸੀ ਖਜ਼ਾਨੇ ਵੇਲੇ ਜਨਰੇਟਰ, ਉਦੋਂ ਦਾ ਜਨਰੇਟਰ ਆ ਜੀ ਇਹ।
ਅੱਛਾ, ਪੁਰਾਣਾ ਹੀ ਹੈ ਜਨਰੇਟਰ ਇਹ, ਇੱਥੇ ਹੀ ਖੜਾ ਹੈਗਾ।
ਪੁਰਾਣਾ ਹੀ ਹੈ, ਬਹੁਤ ਚਿਰ ਦੇ ਮੁੱਦਤਾਂ ਦੀ ਪਈ। ਹਾਂ ਜੀ।
ਹੂੰ, ਇਹਦੀ ਰੀਲ ਬਾਅਦ ਚ ਬਣਨੀ ਹੈ ਨਾ। ਹਾਂ ਜੀ,
ਹਾਂ, ਇਹਦਾ ਰਿਸਕ ਉਹਨਾਂ ਰਹਿ ਇੱਥੋਂ ਕੱਕੇ
ਇੱਧਰ ਇੱਧਰ ਮਾਰੀ ਮੈਂ।
ਕਰ ਦੋ ਸ਼ੁਰੂ।
ਸੋ ਦੋਸਤੋ, ਇਹ ਦੇਖ ਕੇ ਆਪਾਂ ਨੂੰ ਲੱਗਦਾ ਵੀ ਪੱਕੀਆਂ ਕੰਧਾਂ ਨਹੀਂ ਗੀਆਂ ਜਿੱਥੇ ਕਿ ਪਲਾਸਟਰ ਪਲੂਸਟਰ ਕੀਤਾ, ਪਰ ਬਾਈ ਕਮਲ ਇੱਧਰ ਕੈਮਰਾ ਮਾਰ ਕੇ ਦਿਖਾ ਦੇ, ਇੱਥੋਂ ਪਤਾ ਲੱਗਦਾਗਾ ਵੀ ਇਹ ਕੰਧਾਂ ਆਸੇ-ਪਾਸੇ ਪੱਕੀਆਂ ਕਰਕੇ ਵਿਚਾਲੇ ਜਿਹੜੇ ਤੇ ਗਾਰਾ ਮਿੱਟੀ ਭਰੀ ਹੁੰਦੀ ਸੀ, ਜਿਹਦੇ ਨਾਲ ਕਿ ਇਹਦਾ ਜਿਹੜਾ ਟੈਂਪਰੇਚਰ ਉਹ ਨਾਰਮਲ ਰਹਿੰਦਾ ਸੀ।
ਕੱਚੀ ਗਾਰੇ ਦੀਆਂ ਕੱਚੀਆਂ ਕੰਧਾਂ
ਸਰਦੀਆਂ ਦੇ ਵਿੱਚ ਥੋੜ੍ਹਾ ਜਾਣੀ ਕਿ ਇੰਨੀ ਜਿਹੜੀ ਠੰਡ ਨਹੀਂ ਲੱਗਦੀ ਸੀ ਇਹਦੇ ਵਿੱਚ, ਤੇ ਗਰਮੀਆਂ ਦੇ ਵਿੱਚ ਇਹ ਜਿਹੜਾ ਗਰਮ ਵੀ ਨਹੀਂ ਵਾਲਾ ਹੁੰਦਾ ਸੀ, ਇਹ ਸੈੱਟ ਰਹਿੰਦਾ ਸੀ ਟੈਂਪਰੇਚਰ ਨਾ ਹਵੇਲੀ ਦਾ।
ਨਾ। ਹਾਂ ਜੰਮ ਸਰ
ਤੇ ਕੰਧਾਂ ਤੁਸੀਂ ਦੇਖ ਸਕਦੇ ਹੋ ਤਕਰੀਬਨ ਦੋ ਦੋ ਢਾਈ ਢਾਈ ਫੁੱਟ ਜਿਹੜੀਆਂ ਚੌੜੀਆਂ ਨੇਗੀਆਂ, ਬਹੁਤ ਚੌੜੀਆਂ ਕੰਧਾਂ ਨੇਗੀਆਂ। ਤਾਂ ਟੈਂਪਰੇਚਰ ਤਾਂ ਪਹਿਲਾਂ ਹੀ ਆਲਰੇਡੀ ਜੀ ਕਹਿ ਸਕੀਏ ਇਹਦੇ ਵਿੱਚ ਦੀ ਨਾਮੁਮਕਿਨ ਸੀਗਾ ਜਿਹੜਾ ਵਧਣਾ ਘਟਣਾ, ਕਿਤੋਂ ਕਿਤੋਂ ਤਾਂ ਤਿੰਨ ਤਿੰਨ ਫੁੱਟ ਵੀ ਪਈਆਂ ਨੇ। ਤੇ ਜੇ ਫਰੰਟ ਵਾਲੇ ਕੌਲੇ ਦਿਖਾਈਏ ਤੁਹਾਨੂੰ, ਕੌਲਾ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਵੀ ਹੋਊਗਾ ਇਹ ਪੰਜ ਫੁੱਟ ਦੇ ਨੇੜੇ ਤੇੜੇ, ਪੰਜ ਪੰਜ ਫੁੱਟ ਦੇ ਕੌਲੇ ਪਏ ਨੇਗੇ ਇੱਥੇ ਬਣੇ ਹੋਏ ਨੇ ਜਿਹੜੇ। ਤੇ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਆ ਸਾਰੀ ਹਵੇਲੀ ਦੀ। ਤੇ ਹਲੇ ਵੀ ਦੋ ਸੌ ਸਾਲ ਹੋ ਗਏ ਕਹਿੰਦੇ ਬਣੀ ਨੂੰ, ਤੇ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਹਵੇਲੀ ਇਹ ਪਈ ਹੈਗੀ। ਬਾਕੀ ਪੌੜੀਆਂ ਹੋਰ ਇੱਧਰਲੇ ਪਾਸੇ ਕਿਹੜੇ ਪਾਸੇ ਲੱਗੀਆਂ ਹੋਈਆਂ ਨੇ ਬੂਟੇ ਦੇ ਉੱਪਰ ਚੜ੍ਹਨ ਨੂੰ?
ਪੌੜੀਆਂ ਦਿਖਾਉਣੇ ਤੁਹਾਨੂੰ, ਆਜੋ ਆਜੋ ਜੀ, ਵਧੀਆ ਦਿਖਾਉਣੇ ਪੌੜੀਆਂ।
ਆਹ ਦੇਖੋ ਵਿੰਡੋ, ਖਿੜਕੀਆਂ, ਦਰਵਾਜ਼ੇ ਹਨਾ, ਸਾਰੇ ਬਹੁਤ ਸੋਹਣੇ ਮਤਲਬ ਡਿਜ਼ਾਈਨ ਕੀਤੇ ਹੋਏ ਨੇਗੇ।
ਉਹ ਟਾਈਮ ਦਾ ਜੁਗਾੜ ਹੈ ਜੀ। ਆਹ ਦੇਖੋ ਜੀ, ਉੱਪਰ ਉੱਪਰ ਵੀ ਚੜ੍ਹਨਾ। ਆਹ ਪੌੜੀਆਂ ਜਿਹਦੀਆਂ ਚੱਲ ਉੱਪਰ ਚੜ੍ਹਨਾ ਜੀ।
ਹਾਂ, ਇੱਧਰ ਆ ਪੌੜੀਆਂ ਉੱਪਰ ਚੜ੍ਹਨ ਨੂੰ ਲਾਈਆਂ ਹੋਈਆਂ ਸੀ। ਹਾਂਜੀ ਹਾਂਜੀ,
ਫਿਰ ਤਾਂ ਬਾਈ ਨਹੀਂ। ਆਹ ਜੁਗਾੜ ਹੈ ਜੀ।
ਠੀਕ ਹੈ ਜੀ। ਉੱਪਰੋਂ ਇਸ ਤਰ੍ਹਾਂ ਜਿਹੜੀ ਇਹਦੀ ਛੱਤ ਦੇ ਉੱਪਰ ਵਧੀਆ ਫਰਸ਼ ਫੁਰਸ਼ ਲੱਗੀ ਹੋਈ ਆ, ਪਰ ਜ਼ਿਆਦਾ ਆਪਾਂ ਗਾਹਾਂ ਨਹੀਂ ਜਾ ਸਕਦੇ ਕਿਉਂਕਿ ਥੋੜ੍ਹਾ ਰਿਸਕੀ ਹੈਗਾ ਇੱਥੇ ਕੰਮ।
ਹਾਂ, ਰਿਸਕ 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 ਪਈ ਇਹਦੇ ਤੇ ਬੜਾ।
ਤੇ ਗਾਂਹ ਉਹ ਪੌੜੀਆਂ ਲੱਗੀਆਂ ਹੋਈਆਂ ਨੇ ਉੱਪਰ ਚੜ੍ਹਨ ਨੂੰ, ਉਹ ਪੌੜੀਆਂ ਦਿਖਾ ਦੇ ਬਾਈ ਕਮਲ।
ਕਮਲ, ਉਹ ਪੌੜੀਆਂ ਦਿਖਾ ਦੇ ਬਾਈ,
ਉਹ ਦੋ ਪੌੜੀਆਂ ਲੱਗੀਆਂ ਹੋਈਆਂ ਨੇ ਤਾਂ ਚੜ੍ਹਨ ਨੂੰ ਹੋਰ। ਬਾਕੀ ਇੱਥੋਂ ਛੱਤ ਦਿਖਾ ਦੇ ਕਿਸ ਤਰ੍ਹਾਂ ਦੀ ਹੈ, ਮਤਲਬ ਇੱਥੋਂ ਜਿਹੜਾ ਵਿਊ।
ਉਹ ਉਸ ਟਾਈਮ ਦੀ। ਉਧਰ ਮੱਥੇ 'ਚ ਤਾਂ ਨਹੀਂ ਗਏ ਨਾ ਗੁਰਪ੍ਰੀਤ ਆਪਾਂ?
ਨਾ ਜੀ, ਮੱਥੇ ਨਹੀਂ ਗਈ। ਆ ਜਾ ਕਮਲ ਇੱਧਰ।
ਇੱਧਰ ਬੜਾ ਨਾ ਜਾਓ ਬਾਹਰ, ਰਿਸਕਾ ਵਾਲੀ ਦਾ ਵੱਡਾ ਪਰਾਂ ਤਾਂ।
ਠੀਕ ਆ ਠੀਕ ਆ, ਪਰਾਂ ਰਿਸਕ ਆ ਬਈ ਸਾਰੇ ਇਹਦੇ ਵਿੱਚ ਕਹਿੰਦੇ। ਤੇ ਬਾਈ ਹੋਰਾਂ ਨੇ ਆਪਾਂ ਨੂੰ ਚਲੋ ਵਧੀਆ ਤਰੀਕੇ ਨਾਲ ਦਿਖਾਤੀ ਇਹ ਸਾਰੀ ਹਵੇਲੀ। ਤੇ ਬਾਕੀ ਅੱਗੇ ਉਹ ਦਿਖਾ ਦੇ ਕਮਲ।
ਹਾਂ, ਉਹ ਉਹ ਹਾਰੇ ਵੀ ਲੈ ਲਓ ਚੰਗਾ ਦੁੱਧ ਵਾਲੀ।
ਇਹ ਰਸੋਈ ਦੀ ਜਿਹੜੀ ਚਿਮਣੀ ਬਣੀ ਹੋਈ ਆ ਉਸ ਟਾਈਮ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਚਿਮਣੀਆਂ ਹੁੰਦੀਆਂ ਸੀ ਰਸੋਈ ਦੇ ਵਿੱਚੋਂ ਧੂੰਆਂ ਧਾਂ ਬਾਹਰ ਕੱਢਣ ਨੂੰ।
ਉਹ ਹਾਰੇ ਲੈ ਲਓ ਜੀ ਵਿੱਚ, ਚੰਗਾ ਹਾਰੇ ਆ ਉਹ ਦੁੱਧ ਵਾਲੇ ਉਹ।
ਕਿਹੜੇ? ਅੱਛਾ, ਉਹ ਹਾਰੇ ਬਣੇ ਹੋਏ ਸੀ।
ਹਾਂ ਜੀ, ਇੱਧਰ ਇੱਧਰ ਚੌਲਾਂ ਬਾਜਰੇ, ਮੈਂ ਇੱਧਰ ਹੈਗਾ, ਮੈਂ ਆ ਗਿਆ ਕਿਤੇ, ਇੱਥੇ ਮੈਂ ਆ ਜਾਣਾ, ਇਹ ਤਾਂ ਮੈਂ ਆ ਜਾਣਾ। ਆ ਬੱਕਰੇ ਵਿੱਚ।
ਸੋ ਦੋਸਤੋ, ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ। ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਕਿਸ ਤਰ੍ਹਾਂ ਦੀ ਹਵੇਲੀ ਲੱਗੀ। ਬਾਕੀ ਜੇ ਹੋਰ ਇਹੋ ਜਿਹੀਆਂ ਹਵੇਲੀਆਂ ਜਾਂ ਹੋਰ ਵਿਰਾਸਤੀ ਚੀਜ਼ਾਂ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਓ ਔਨ। ਕਮੈਂਟ ਸੈਕਸ਼ਨ ਦੇ ਵਿੱਚ ਰਾਏ ਆਪਣੀ ਜ਼ਰੂਰ ਦਿਓ, ਕਿਸ ਤਰ੍ਹਾਂ ਦੀ ਲੱਗੀ।